ਇੱਥੇ ਕੈਸਰ ਦੀ ਦਵਾਈ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸੰਗਤ ਜੀ, ਅੱਜ ਅਸੀਂ ਫ੍ਰੀ ਸੀਗੇ, ਸੋ ਅਸੀਂ ਸੋਚਿਆ ਵੀ ਕਿਉਂ ਨਾ ਇੱਥੇ ਅੱਜ ਪਿੰਡ ਜੈਮਲ ਵਾਲਾ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ, ਉੱਥੇ ਦਰਸ਼ਨ ਕੀਤੇ ਜਾਣ। ਸੋ ਅਸੀਂ ਜਾ ਰਹੇ ਹਾਂ ਉੱਥੇ ਦਰਸ਼ਨ ਕਰਨ ਤੇ ਨਾਲ ਨਾਲ ਸੰਗਤ ਜੀ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਮੇਰੇ ਨਾਲ ਲਾਡੀ ਮਾਣੂਕੇ ਤੇ ਮਣੀ ਬਾਈ ਬਾਘੇ ਪੁਰਾਣੇ ਤੋਂ ਜਾ ਰਹੇ ਹਾਂ।
ਬਾਕੀ ਦੀ ਗੱਲਬਾਤ ਅਸੀਂ ਤੁਹਾਡੇ ਨਾਲ ਉੱਥੇ ਜਾ ਕੇ ਕਰਾਂਗੇ ਤੇ ਬਾਕੀ ਜੋ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉੱਥੇ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਵਾਹ ਜੀ, ਕੀ ਬਾਤ ਹੈ।
ਹਾਂਜੀ ਸੰਗਤ ਜੀ, ਗੇਟ ਬਣਿਆ ਹੋਇਆ, ਗੇਟ ਦੇ ਵਿੱਚ ਅਸੀਂ ਐਂਟਰ ਹੋ ਗਏ ਆ। ਗੱਡੀ ਮਣੀ ਨੂੰ ਮੈਂ ਕਹਿੰਦਾ ਅੰਦਰ ਹੀ ਲਾ ਦੇ, ਤੇ ਮਣੀ ਵੀ ਪਹਿਲੇ ਬੋਲ ਹੀ ਮੰਨ ਲੈਂਦਾ ਗੱਲ।
ਵਾਹ,
ਬੰਦਾ ਬਹੁਤ ਵਧੀਆ ਹੈ।
ਸਕੂਲ ਵੀ ਬਣਾਇਆ ਹੋਇਆ ਵਿੱਚ ਹੀ ਗੁਰਦੁਆਰਾ ਸਾਹਿਬ ਦੇ।
ਹਾਂ, ਸਕੂਲ ਵੀ ਆ, ਬੱਚੇ ਪੜ੍ਹਨ ਵੀ ਆਉਂਦੇ ਇੱਥੇ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹੈ। ਬਾਕੀ ਤੁਸੀਂ ਪੜ੍ਹ ਵੀ ਸਕਦੇ ਹੋ ਤੇ ਬਾਕੀ ਮੇਰੇ ਨਾਲ ਪ੍ਰੀਤ ਨਵਾਨ ਮਣੀ ਬਾਈ ਤੁਹਾਨੂੰ ਇਤਿਹਾਸ ਜਿਹੜਾ ਇੱਥੋਂ ਦਾ ਦੱਸ ਦਿੰਦਾ। ਹਾਂਜੀ ਬਾਈ ਜੀ, ਕੀ ਆ ਜੀ ਇਤਿਹਾਸ ਇੱਥੋਂ ਦਾ, ਆਪਣਾ ਸੰਗਤ ਨੂੰ ਦੱਸ ਦਿਓ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦਾ ਇਤਿਹਾਸ ਇਹ ਹੈ ਜੀ, ਕਿਉਂਕਿ ਨਾਲ ਆਪਣੇ ਡਰੋਲੀ ਭਾਈ ਪਿੰਡ ਆ ਮੋਗੇ ਦੇ ਵਿੱਚ, ਉੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਦੇ ਸਾਢੂ ਜੀ ਸਨ ਤੇ ਉਹਨਾਂ ਨੇ ਆਪਣਾ ਨਵਾਂ ਮਕਾਨ ਬਣਾਇਆ ਸੀ ਤੇ ਉਹਨਾਂ ਨੇ ਅਰਦਾਸ ਸੀਗੀ ਵੀ ਜਿੰਨਾ ਟਾਈਮ ਛੇਵੇਂ ਪਾਤਸ਼ਾਹ ਸਾਡੇ ਘਰ ਦੇ ਵਿੱਚ ਚਰਨ ਨਹੀਂ ਪਾਉਣਗੇ ਵੀ ਮੈਂ ਵੀ ਅੰਦਰ ਜਾ ਕੇ ਨਿਵਾਸ ਨਹੀਂ ਕਰਨਾ ਮਕਾਨ ਦੇ ਵਿੱਚ। ਤੇ ਇਹ ਅਰਦਾਸ ਬੇਨਤੀ ਛੇਵੇਂ ਪਾਤਸ਼ਾਹ ਨੇ ਕਬੂਲ ਕੀਤੀ ਤੇ ਉਹ ਫਿਰ ਡਰੋਲੀ ਭਾਈ ਆਏ ਤੇ ਇੱਥੇ ਕਾਫੀ ਸਮਾਂ ਰਹੇ। ਇਸ ਤੋਂ ਬਾਅਦ ਆਪਣੇ ਜੰਡਾਂ ਵਾਲੀ ਹੈ, ਜਿੱਥੇ ਜਾਣੀ ਕਿ ਗੁਰੂ ਪਾਤਸ਼ਾਹ ਨੇ ਜਾ ਕੇ ਆਵੇ ਇੱਥੇ ਇਤਿਹਾਸ ਲਿਖਿਆ ਵੀ ਹੋਇਆ, ਤੁਸੀਂ ਦੇਖ ਸਕਦੇ ਹੋ ਵੀ ਭਾਈ ਰੂਪਾ ਤੇ ਉਹਨਾਂ ਦੇ ਪਿਤਾ ਸਾਧੂ ਜੀ ਖੇਤਾਂ ਵਿੱਚ ਕੰਮ ਕਰਦੇ ਸੀਗੇ ਤੇ ਕੰਮ ਕਰ ਰਹੇ ਸੀ, ਉਹਨਾਂ ਨੂੰ ਪਿਆਸ ਲੱਗੀ ਤੇ ਜੰਡ ਦੇ ਨਾਲ ਉਹਨਾਂ ਦਾ ਪਾਣੀ ਜਿਹੜਾ ਟੰਗਿਆ ਹੋਇਆ ਸੀ, ਠੰਡਾ ਪਾਣੀ, ਤੇ ਉਹਨਾਂ ਨੇ ਸੋਚਿਆ ਵੀ ਇਹ ਤਾਂ ਇੰਨਾ ਮਤਲਬ ਠੰਡਾ ਪਾਣੀ ਹੈ, ਇੰਨਾ ਠੰਡਾ ਜਲ ਆ ਵੀ ਇਹ ਛੇਵੇਂ ਪਾਤਸ਼ਾਹ ਜੇ ਛਕਣਗੇ ਤਾਂ ਫਿਰ ਕਿੰਨਾ ਚੰਗਾ ਹੋਊਗਾ ਵੀ ਸਾਡੇ ਮਨ ਨੂੰ ਸਕੂਨ ਮਿਲੂਗਾ। ਤੇ ਫਿਰ ਉਦੋਂ ਡਰੋਲੀ ਭਾਈ ਤੋਂ ਜਾ ਕੇ ਛੇਵੇਂ ਪਾਤਸ਼ਾਹ ਨੇ ਉੱਥੇ ਜਾ ਕੇ ਜਲ ਛਕਿਆ ਤੇ ਜਲ ਛਕਣ ਤੋਂ ਬਾਅਦ ਜਦੋਂ ਇੱਥੇ ਵਾਪਸ ਆ ਰਹੇ ਸੀ ਡਰੋਲੀ ਭਾਈ ਨੂੰ, ਭਾਈ ਰੂਪੇ ਤੋਂ ਆ ਵੇਖੋ ਵਾਪਸ ਆਉਂਦੇ ਹੋਏ ਜਦੋਂ ਇਸ ਸਥਾਨ ਤੇ ਆਰਾਮ ਕਰਨ ਲਈ ਇੱਥੇ ਰੁਕੇ ਸੀ, ਇੱਥੇ ਇੱਕ ਝਿੜੀ ਹੁੰਦੀ ਸੀ, ਇੱਥੇ ਬਾਬਾ ਜੈਮਲ ਸਿੰਘ ਸਨ ਤੇ ਉਹ ਇੱਥੇ ਆਪਣਾ ਮਾਲ ਡੰਗਰ ਚਾਰਦੇ ਹੁੰਦੇ ਸੀਗੇ ਤੇ ਉਹਨਾਂ ਨੇ ਜਦੋਂ ਵੇਖਿਆ ਵੀ ਛੇਵੇਂ ਪਾਤਸ਼ਾਹ ਆਏ ਹੋਏ ਨੇ ਤੇ ਛੇਵੇਂ ਪਾਤਸ਼ਾਹ ਨੂੰ ਉਹਨਾਂ ਨੇ ਦੇਖ ਕੇ ਉਹਨਾਂ ਨੂੰ ਨਮਸਕਾਰ ਕੀਤੀ, ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਾਇਆ ਤੇ ਉਦੋਂ ਛੇਵੇਂ ਪਾਤਸ਼ਾਹ ਨੇ ਵਰ ਦਿੱਤਾ ਸੀ ਬਾਬਾ ਜੈਮਲ ਸਿੰਘ ਜੀ ਨੂੰ ਵੀ ਤੇਰੇ ਨਾਮ ਤੇ ਇਹ ਨਗਰ ਵਸੂਗਾ ਤੇ ਇਸ ਸਥਾਨ ਤੇ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇਸ ਕਰਕੇ ਇਹ ਜਿਹੜਾ ਇਤਿਹਾਸਕ ਸਥਾਨ ਹੈ, ਇੱਥੇ ਬਹੁਤ ਸਾਰੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਸੰਗਤਾਂ ਦੀਆਂ ਤੇ ਹਰ ਐਤਵਾਰ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਸੰਗਤ ਗੁਰੂ ਦੇ ਦਰਸ਼ਨ ਕਰਨ ਆਉਂਦੀ ਰਹਿੰਦੀ ਹੈ। ਜਿਹੜੇ ਸਰੋਵਰ ਦੀ ਗੱਲ ਕਰਦੇ ਹਾਂ, ਝਿੜੀ ਸੀ, ਉਹ ਆਹ ਜਗ੍ਹਾ ਤੇ ਸੀਗੀ। ਉਹ ਜੰਡ ਸੀਗਾ ਜਿਹੜਾ ਜਿਸ ਨਾਲ ਗੁਰੂ ਪਾਤਸ਼ਾਹ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਤੁਸੀਂ ਦੇਖ ਸਕਦੇ ਹੋ।
ਉਹ ਸਾਹਮਣੇ ਲੰਗਰ ਹਾਲ ਆ, ਉੱਥੇ ਲੰਗਰ 24 ਘੰਟੇ ਚੱਲਦਾ ਰਹਿੰਦਾ ਹੈ ਤੇ ਐਤਵਾਰ ਵਾਲੇ ਦਿਨ ਕਾਫੀ ਸੰਗਤ ਇੱਥੇ ਆਉਂਦੀ ਹੈ, ਗੁਰੂ ਦੇ ਦਰਸ਼ਨ ਕਰਦੀ ਹੈ। ਤੇ ਅਸੀਂ ਕਾਫੀ ਟਾਈਮ ਤੋਂ ਇਸ ਸਥਾਨ ਦੇ ਨਾਲ ਜੁੜੇ ਹੋਏ ਹਾਂ, ਕਿਉਂਕਿ ਕਈ ਵਾਰ ਜਦੋਂ ਵੀ ਇੱਥੇ ਆ ਕੇ ਕੋਈ ਅਰਦਾਸ ਕਰਦੇ ਹਾਂ ਤੇ ਹਰੇਕ ਅਰਦਾਸ ਸਾਡੀ ਪੂਰੀ ਆਉਂਦੀ ਹੈ। ਤੇ ਜਾਂ ਅਸੀਂ ਅਰਦਾਸ ਕਰਨ ਲਈ ਆਉਣੇ ਆ ਤੇ ਜਦੋਂ ਸਾਡੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਕੋਈ, ਫਿਰ ਅਸੀਂ ਗੁਰੂ ਦਾ ਸ਼ੁਕਰਾਨਾ ਕਰਨ ਲਈ ਇਸ ਸਥਾਨ ਤੇ ਜ਼ਰੂਰ ਆਉਣੇ ਆ। ਆਹ ਉਹ ਜੰਡ ਸਾਹਿਬ ਆ ਜਿਸ ਦੇ ਨਾਲ ਗੁਰੂ ਪਾਤਸ਼ਾਹ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਹਾਂਜੀ ਸੰਗਤ, ਤੁਸੀਂ ਦਰਸ਼ਨ ਕਰ ਸਕਦੇ ਹੋ ਨਿਸ਼ਾਨ ਸਾਹਿਬ। ਤੁਸੀਂ ਦੇਖੋਗੇ ਜਿੱਥੇ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਬਣੇ ਹੁੰਦੇ ਆ, ਉੱਥੇ ਹਮੇਸ਼ਾ ਦੋ ਨਿਸ਼ਾਨ ਸਾਹਿਬ ਦਿਸਣਗੇ। ਸੋ ਇਹਦਾ ਕੀ ਮਤਲਬ ਆ, ਕੀ ਅਰਥ ਆ, ਵੈਸੇ ਤਾਂ ਬਹੁਤ ਸੰਗਤ ਨੂੰ ਪਤਾ ਹੈ, ਪਰ ਬਹੁਤ ਸੰਗਤ ਇਹੋ ਜਿਹੀ ਆ ਜਿਨ੍ਹਾਂ ਨੂੰ ਇਹ ਚੀਜ਼ ਦਾ ਨਹੀਂ ਪਤਾ। ਇਹਦਾ ਅਰਥ ਹੈ ਕਿ ਗੁਰੂ ਜੀ ਨੇ ਮੀਰੀ ਅਤੇ ਪੀਰੀ ਦੋ ਜਿਹੜੀਆਂ ਤਲਵਾਰਾਂ ਧਾਰਨ ਕੀਤੀਆਂ ਸਨ ਮੀਰੀ ਪੀਰੀ ਦੀਆਂ। ਸੋ ਇਸੇ ਕਰਕੇ ਹੀ ਜਿੰਨੇ ਵੀ ਇਤਿਹਾਸਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇ, ਉੱਥੇ ਦੋ ਮੀਰੀ ਅਤੇ ਪੀਰੀ ਨੂੰ ਸੰਬੋਧਨ ਕਰਦੇ ਇਹ ਜਿਹੜੇ ਨਿਸ਼ਾਨ ਸਾਹਿਬ ਬਣਾਏ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਦੋ ਨਿਸ਼ਾਨ ਸਾਹਿਬ ਬਣੇ ਹੋਏ ਆ। ਸੋ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ ਦਰਬਾਰ ਸਾਹਿਬ ਦੇ। ਸੋ ਆਜੋ, ਲੈ ਕੇ ਚੱਲਦੇ ਆ ਸੰਗਤ ਜੀ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲਿਖਿਆ ਹੋਇਆ ਕਿ ਇੱਥੇ ਕੈਂਸਰ ਦੀ ਦਵਾਈ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ। ਤੇ ਸੰਗਤ ਜੀ, ਇੱਥੇ ਬਹੁਤ ਦੂਰੋਂ ਦੂਰੋਂ ਸੰਗਤ ਆ ਕੇ ਜਿਹੜਾ ਆਪਣਾ ਕੈਂਸਰ, ਕਿਸੇ ਨੂੰ ਵੀ ਕਿਸੇ ਵੀ ਪ੍ਰਕਾਰ ਦਾ ਕੈਂਸਰ ਆ, ਉਹਦੀ ਦਵਾਈ ਇੱਥੋਂ ਮੁਫਤ ਮਿਲਦੀ ਹੈ, ਮੁਫਤ ਲੈ ਕੇ ਜਾਂਦੇ ਨੇ। ਸੋ ਇਹ ਪਿੰਡ ਜੈਮਨ ਵਾਲਾ, ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ, ਜ਼ਿਲ੍ਹਾ ਮੋਗਾ ਤੇ ਨਾਲ ਤਹਿਸੀਲ ਬਾਘਾ ਪੁਰਾਣਾ। ਸੋ ਇੱਥੇ ਤੁਸੀਂ ਆ ਕੇ ਕਦੋਂ ਵੀ ਇਹ ਕੈਂਸਰ ਦੀ ਦਵਾਈ ਵੀ ਲਿਜਾ ਸਕਦੇ ਹੋ, ਇੱਥੇ ਮੁਫਤ ਦਵਾਈ ਦਿੱਤੀ ਜਾਂਦੀ ਹੈ। ਮੈਂ ਵੀਡੀਓ ਬਣਾਈ ਹੈ, ਖਾ ਛਕ ਵੀ ਲਓ। ਤੁਸੀਂ ਦੇਖ ਸਕਦੇ ਹੋ ਘੋੜੇ ਵੀ ਰੱਖੇ ਹੋਏ ਆ ਗੁਰਦੁਆਰਾ ਸਾਹਿਬ। ਦਿਲਬਾਗ।
ਹਾਂਜੀ ਸੰਗਤ ਜੀ, ਬੜਾ ਆਨੰਦ ਆਇਆ, ਅਸੀਂ ਦਰਸ਼ਨ ਕੀਤੇ ਹੋਏ ਗੁਰੂ ਸਾਹਿਬ ਦੇ, ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਦੇ। ਸੋ ਬਹੁਤ ਵਧੀਆ ਲੱਗਿਆ, ਬੜਾ ਮਨ ਨੂੰ ਸਕੂਨ ਮਿਲਿਆ। ਸੋ ਹੁਣ ਅਸੀਂ ਵਾਪਸੀ ਕੀਤੀ ਆ ਘਰ ਨੂੰ, ਹੁਣ ਵਾਪਸ ਚਾਲੇ ਪਾਤੇ ਆ। ਸੋ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਿੱਦਾਂ ਦਾ ਲੱਗਿਆ ਇਹ ਵਲੌਗ, ਤੇ ਸਾਰੇ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਹਾਂਜੀ, ਇੱਕ ਬਹੁਤ ਖਾਸ ਜਿਹੜੀ ਇੱਥੋਂ ਦੀ ਖਾਸੀਅਤ ਕੀ ਸੀ ਗੁਰਦੁਆਰਾ ਸਾਹਿਬ ਦੀ, ਕਿ ਇੱਥੇ ਕੈਂਸਰ ਦੀ ਦਵਾਈ ਜਿਹੜੀ ਦਿੱਤੀ ਜਾਂਦੀ ਹੈ ਬਿਲਕੁਲ ਮੁਫਤ। ਬਹੁਤ ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਦਵਾਈ ਲੈ ਕੇ ਜਾਂਦੀ ਹੈ ਤੇ ਬਹੁਤ ਸੰਗਤ ਨੂੰ ਇੱਥੋਂ ਦੀ ਦਵਾਈ ਨਾਲ ਆਰਾਮ ਵੀ ਆਇਆ ਵਾ। ਸੋ ਤੁਸੀਂ ਜਦੋਂ ਮਰਜ਼ੀ ਇੱਥੇ ਗੁਰਦੁਆਰਾ ਸਾਹਿਬ ਆ ਸਕਦੇ ਹੋ, ਜਦੋਂ ਮਰਜ਼ੀ, 24 ਘੰਟੇ, ਜਦੋਂ ਮਰਜ਼ੀ, ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਇੱਥੋਂ ਕੈਂਸਰ ਨੂੰ, ਕਿਸੇ ਵੀ ਪ੍ਰਕਾਰ ਦਾ ਕੈਂਸਰ ਆ, ਦਵਾਈ ਮੁਫਤ ਮਿਲਦੀ ਹੈ ਤੇ ਤੁਸੀਂ ਮੁਫਤ ਦਵਾਈ ਲੈ ਸਕਦੇ ਹੋ। ਪਿੰਡ ਜੈਮਨ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਤੇ ਸਿੰਘਾਂ ਵਾਲੇ ਤੋਂ ਅੱਗੇ ਲੰਘ ਕੇ ਨਾਲ ਹੀ ਜਿਹੜਾ ਸਿੰਘਾਂ ਵਾਲਾ ਆਉਂਦਾ ਵਾ, ਮੋਗੇ ਵੱਲੋਂ ਜਾਂਦੇ ਆ, ਹਾਂ, ਸਿੰਘਾਂ ਵਾਲਾ ਲੰਘ ਕੇ ਇਧਰੋਂ ਬਾਘੇ ਪੁਰਾਣੇ ਦੇ ਜਮਾਂ ਵਿਚਾਲੇ ਸੈਂਟਰ ਦੇ ਵਿੱਚ ਪਿੰਡ ਪੈਂਦਾ, ਪਿੰਡ ਜੈਮਨ ਵਾਲਾ।
ਮੋਗੇ ਵੱਲੋਂ ਆ ਰਹੀ ਆ ਸੰਗਤ, ਬਾਘੇ ਪੁਰਾਣੇ ਤੋਂ।
ਤੁਸੀਂ ਮੈਪ ਤੇ, ਗੂਗਲ ਮੈਪ ਤੇ ਵੀ ਸਰਚ ਕਰ ਸਕਦੇ ਹੋ। ਸੋ ਬਹੁਤ ਵਧੀਆ ਲੱਗਿਆ।
ਬਾਕੀ ਬੱਸਾਂ ਵੀ ਆਉਂਦੀਆਂ ਬਾਘੇ ਪੁਰਾਣੇ ਤੋਂ ਵੀ ਆਉਂਦੀਆਂ, ਸਿੰਘਾਂ ਵਾਲੇ ਤੋਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।